ਦੀ ਨੀਤੀਆਂ ਬਣਾਉਣ ਵਾਲੀ ਸਰਕਾਰਾਂ ਦਾ ਬੇੜਾ ਗਰਕ। ਖੇਤੀ ਮੰਡੀਕਰਨ ਦਾ ਕਾਨੂੰਨ ਰੱਦ ਕਰੋ।
ਇੱਕ ਮਿੰਟ ਖਲੋ ਜਾ, ਖਿੱਚ ਲੈਣ ਦੇ। ਕਾਨੂੰਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼।
ਖੁੱਲੇ ਖੁੱਲੇ ਹੋ ਜਾਓ ਭਾਜੀ, ਤੁਸੀਂ ਵੀ ਹੋ ਜਾਓ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਕਿਸਾਨ, ਮਜ਼ਦੂਰ, ਦੁਕਾਨਦਾਰ ਜਿੰਨੇ ਵੀ ਹੈਗੇ ਆ ਨਾ, ਇਹ ਜਿਹੜੇ ਨਵੇਂ ਕਾਨੂੰਨ ਜਾਂ ਖਰੜਾ ਲਾਗੂ ਕਰਾਉਣਾ ਚਾਹੁੰਦੇ ਆ, ਇਹ ਸਾਰਿਆਂ ਦਾ ਹੀ ਨੁਕਸਾਨ ਹੈ। 85% ਜਿਹੜਾ ਪੰਜਾਬ ਆ, ਉਹ ਚੱਲਦਾ ਹੀ ਐਗਰੀਕਲਚਰ 'ਤੇ ਹੈ। ਤੇ ਜੇ ਐਗਰੀਕਲਚਰ ਦਾ ਨੁਕਸਾਨ ਹੋਇਆ ਤਾਂ ਸਾਰੇ ਦੁਕਾਨਦਾਰ ਵੀ ਭੁੱਖੇ ਮਰ ਜਾਣਗੇ। ਵੇਖਿਓ ਜੇ ਕਿਤੇ ਜੇ ਫਸਲ ਜਿਸ ਤਰ੍ਹਾਂ ਮਾੜੀ ਹੁੰਦੀ, ਉਸ ਟਾਈਮ ਉਹਨਾਂ ਦਾ ਸੌਦਾ ਵੀ ਨਹੀਂ ਵਿਕਦਾ ਤੇ ਬਾਹਰ ਗੁੱਡੀਆਂ ਵੇਂਹਦੇ ਫਿਰ ਉੱਡਦੀਆਂ। ਇਸ ਕਰਕੇ ਮਤਲਬ ਮੈਂ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਇਹ ਜਿਹੜਾ ਕੇਂਦਰ ਸਰਕਾਰ ਗੁਪਤ ਰੂਪ ਨਾਲ ਜਿਹੜੇ ਨਵੇਂ ਕਾਨੂੰਨ, ਦੁਬਾਰਾ ਕਾਨੂੰਨ ਲਾਗੂ ਕਰਾਉਣਾ ਚਾਹੁੰਦੀ ਹੈ, ਉਹ ਉਹਨਾਂ ਤੋਂ ਆਪਾਂ ਰੋਕ ਸਕੀਏ। ਇਸ ਕਰਕੇ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਰਲ ਕੇ ਸਾਰੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ, ਤਹਿਸੀਲ ਹੈੱਡਕੁਆਟਰ 'ਤੇ ਇਹਨਾਂ ਦੇ ਖਰੜੇ ਸਾੜੇ ਜਾ ਰਹੇ ਆ ਤੇ ਅਸੀਂ ਉਹਨਾਂ ਵਿੱਚ ਸਾਥ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।